ਨਿੱਕੇ ਹੁੰਦੇ ਸੀ ਲੁੱਡੋ ਖੇਲੀ ਹੋਊਗੀ ਸਾਰਿਆਂ ਨੇ, ਉਹ ਸਿੱਟਦੇ ਸੀਗੇ, ਉਹ ਸੱਪ ਤਾਹਾਂ ਚੜ੍ਹਦਾ ਸੀਗਾ ਤੇ ਸਭ ਦਾ ਟਾਰਗੇਟ ਸੀਗਾ ਕਿ ਸੌ ਦੇ ਉੱਤੇ ਜਾਣਾ ਤੇ ਅਸੀਂ ਗੇਮ ਜਿੱਤ ਲੈਣੀ। ਬਹੁਤ ਵਾਰ ਇਦਾਂ ਹੋਇਆ ਆ ਵੀ ਨੜਿਨਵੇਂ ਤੇ ਜਾ ਕੇ ਕੋਈ ਸੱਪ ਡੰਗ ਮਾਰਦਾ ਸੀਗਾ ਤੇ ਅਸੀਂ ਦੁਬਾਰਾ ਤੋਂ ਸੱਤ ਜਾਂ ਅੱਠ ਨੰਬਰ ਤੇ ਆ ਜਾਂਦੇ ਸੀਗੇ। ਸੇਮ ਉਹੀ ਸੱਪ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਬੈਠਾ ਆ, ਜਿਹੜਾ ਇਹ ਡਿਸਾਈਡ ਕਰੂਗਾ ਕਿ ਤੁਸੀਂ ਪ੍ਰੀਲਿਮ ਪਾਸ ਕਰਕੇ ਮੇਨਸ ਵੱਲ ਜਾਣਾ ਆ ਜਾਂ ਫਿਰ ਦੁਬਾਰਾ ਤੋਂ ਤਿਆਰੀ ਸ਼ੁਰੂ ਕਰਨੀ ਆ। ਸੋ ਇਹ ਉਹੀ ਸੱਪ ਹੈ ਜੀ। ਕਿਵੇਂ ਉਸ ਤੋਂ ਬਚਿਆ ਜਾ ਸਕਦਾ ਆ? ਕਿਤੇ ਇਹ ਨਾ ਹੋਵੇ ਕਿ ਸੱਤ ਦਸੰਬਰ ਨੂੰ ਅਸੀਂ ਕੁਝ ਇਦਾਂ ਦੀਆਂ ਗਲਤੀਆਂ ਕਰ ਲਈਆਂ, ਜਿਵੇਂ ਲਿਖਿਆ ਕਿ ਪੰਜ ਗਲਤੀਆਂ ਜਿਹਦੇ ਨਾਲ ਸਾਡੀ ਸਾਲਾਂ ਦੀ ਮਿਹਨਤ ਬੇਕਾਰ ਹੋ ਜਾਵੇ, ਸਾਡਾ ਰਾਤ ਨੂੰ ਘੱਟ ਸੌਣਾ ਤੇ ਜ਼ਿਆਦਾ ਪੜ੍ਹਨਾ ਬੇਕਾਰ ਹੋ ਜਾਵੇ, ਸਾਡੀ ਰਿਵੀਜ਼ਨ ਕੀਤੀ ਬੇਕਾਰ ਹੋ ਜਾਵੇ, ਅਸੀਂ ਇੰਨਾ ਸਮਾਂ ਇਨਵੈਸਟ ਕੀਤਾ, ਬਾਹਲਿਆਂ ਦੇ ਤਾਂ ਅੱਖਾਂ ਦੇ ਉੱਤੇ ਐਨਕਾਂ ਤੱਕ ਲੱਗ ਗਈਆਂ ਪੜ੍ਹਦੇ ਸਮੇਂ, ਬਾਹਲਿਆਂ ਨੇ ਬੜੇ ਸਾਰੇ ਪ੍ਰੋਗਰਾਮ ਛੱਡੇ, ਵਿਆਹ ਸ਼ਾਦੀ ਛੱਡੇ, ਦੋਸਤ ਮਿੱਤਰਾਂ ਤੋਂ ਦੂਰ ਹੋ ਗਏ। ਕਿਤੇ ਇਹ ਸਾਰਾ ਸੈਕਰੀਫਾਈਸ ਇੱਕ ਦਿਨ ਬੇਕਾਰ ਨਾ ਕਰ ਦੇਵੇ। ਉਸ ਦਿਨ ਨੂੰ ਵਧੀਆ ਕਿਵੇਂ ਕੀਤਾ ਜਾ ਸਕਦਾ ਹੈ, ਉਹ ਮੈਂ ਤੁਹਾਨੂੰ ਅੱਜ ਦੇ ਸੈਸ਼ਨ ਦੇ ਵਿੱਚ ਦੱਸੂੰਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S Adda two four seven ਦੇ YouTube channel ਦੇ ਉੱਤੇ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੁਹਾਡੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਊਗੀ। ਕਿਸੇ ਤੋਂ ਵੀ ਤੁਸੀਂ ਪੁੱਛਦੇ ਹੋ ਨਾ, ਇੱਕੋ ਗੱਲ ਕਹਿੰਦਾ, ਮਿਹਨਤ ਕਰੋ, ਪੜ੍ਹੋ, ਸਾਰੇ ਚੰਗੀ ਗੱਲ ਆ, ਪ੍ਰੈਕਟਿਸ ਕਰੋ, ਐਮ ਸੀ ਕਿਊਜ਼ ਦੀ ਪ੍ਰੈਕਟਿਸ ਕਰੋ, ਗੁੱਡ ਹੈ ਜੀ। ਪਰ ਕੀ ਤੁਹਾਨੂੰ ਕਿਸੇ ਨੇ ਅੱਜ ਤੱਕ ਸੱਤ ਦਸੰਬਰ ਦਾ ਦਿਨ ਕਿੱਦਾਂ ਕੱਟਣਾ ਦੱਸਿਆ? ਮਤਲਬ ਜਿਹੜਾ ਉਹ ਦਿਨ ਹੋਊਗਾ ਨਾ, ਦੱਸਿਆ ਤੁਸੀਂ ਕਿੰਨੀ ਮਿਹਨਤ ਕੀਤੀ ਉਹ ਡਿਸਾਈਡ ਕਰੂਗਾ। ਤੇ ਬਹੁਤ ਸਾਰੇ ਬੱਚੇ ਇਦਾਂ ਦੇ ਆ ਜਿਹੜੇ ਉਸ ਦਿਨ ਸਭ ਤੋਂ ਵੱਧ ਗਲਤੀਆਂ ਕਰਦੇ ਨੇ ਤੇ ਫਿਰ ਕਹਿੰਦੇ ਨੇ ਮੇਰੀ ਮਿਹਨਤ ਬੇਕਾਰ ਹੋ ਗਈ। ਕਿਉਂ? ਕਿਉਂਕਿ ਅਸੀਂ ਪੜ੍ਹਦੇ ਪਿਛਲੇ ਇੱਕ ਸਾਲ ਤੋਂ ਪਏ ਹਾਂ, ਰੋਜ਼ ਰੋਜ਼ ਕਿਤਾਬਾਂ ਪੜ੍ਹਦੇ ਪਏ ਹਾਂ, ਪਰ ਪੇਪਰ ਸਾਡਾ ਇੱਕ ਦਿਨ ਹੀ ਹੋਣਾ ਆ। ਮੈਂ ਇੱਕ ਹੋਰ ਐਗਜ਼ਾਮਪਲ ਦਿੰਦਾ, ਕਦੇ ਕ੍ਰਿਕਟ ਦੀ ਗੱਲ ਕੀਤੀ ਹੋਵੇ, ਬਹੁਤ ਵੱਡੇ ਵੱਡੇ ਪਲੇਅਰ ਜਦੋਂ ਵਰਲਡ ਕੱਪ ਹੁੰਦਾ ਨਾ, ਉਸ ਦਿਨ ਚੱਲਦੇ ਨਹੀਂ, ਫਿਰ ਉਹ ਫਲੋਪ ਹੋ ਜਾਂਦੇ ਆ, ਕਿਉਂਕਿ ਵਰਲਡ ਕੱਪ ਦਾ ਮੈਚ ਇੱਕ ਹੁੰਦਾ, ਉਦੋਂ ਪਹਿਲਾਂ ਬਹੁਤ ਮੈਚ ਖੇਡੇ ਹੁੰਦੇ ਆ। ਫਰਕ ਕਿੱਥੇ ਪੈਂਦਾ? ਸਾਡੇ ਦਿਮਾਗ ਦੇ ਉੱਤੇ। ਸਾਡਾ ਦਿਮਾਗ ਉਸ ਦਿਨ ਨੂੰ ਕਿੱਦਾਂ ਲੈ ਰਿਹਾ ਹੈ। ਅਕਸਰ ਜਿਹੜੀਆਂ ਗਲਤੀਆਂ ਬੱਚੇ ਐਗਜ਼ਾਮ ਵਾਲੇ ਦਿਨ ਕਰਦੇ ਨੇ, ਮੈਂ ਤੁਹਾਨੂੰ ਦੱਸਣ ਲੱਗਾ ਆ, ਤੇ ਤੁਸੀਂ ਉਹ ਗਲਤੀਆਂ ਨਹੀਂ ਕਰਨੀਆਂ ਤੇ ਉਹਨਾਂ ਗਲਤੀਆਂ ਤੋਂ ਬਚ ਕਿੱਦਾਂ ਸਕਦੇ ਆ, ਉਹ ਵੀ ਜ਼ਰੂਰ ਧਿਆਨ ਨਾਲ ਸੁਣੋ। ਲਓ ਜੀ, ਸ਼ੁਰੂਆਤ ਕਰਦੇ, ਜ਼ਿਆਦਾ ਸਮਾਂ ਨਹੀਂ ਲੈਂਦੇ। ਸਭ ਤੋਂ ਪਹਿਲੇ ਹੁਣ ਸੱਤ ਦਸੰਬਰ ਦੀ ਗਲਤੀ ਆ, ਉਦੋਂ ਪਹਿਲਾਂ ਨਹੀਂ ਮੈਂ ਦੱਸੂੰਗਾ ਵੀ ਤੁਸੀਂ ਕਿਹੜੀਆਂ ਗਲਤੀਆਂ ਕਰਦੇ ਹੋ। That is about the exam day. ਉਸ ਦਿਨ ਦੀ ਪ੍ਰੀਪਰੇਸ਼ਨ ਕਿੱਦਾਂ ਕਰਨੀ ਹੈ, ਉਸ ਦਿਨ ਗਲਤੀਆਂ ਤੋਂ ਕਿਵੇਂ ਬਚਣਾ। ਸਭ ਤੋਂ ਪਹਿਲਾਂ ਜਿਹੜੀ ਤੁਸੀਂ ਗਲਤੀ ਤੁਹਾਨੂੰ ਉੱਥੇ ਦੇਖਣ ਨੂੰ ਮਿਲਣੀ ਹੈ, ਤੁਹਾਡੀ ਟਾਈਮ ਮੈਨੇਜਮੈਂਟ ਦੀ। ਤੁਹਾਡਾ ਪ੍ਰੋਪਰ ਟਾਈਮ ਹੀ ਮੈਨੇਜ ਨਹੀਂ ਹੋ ਪਾਉਣਾ। ਤੁਹਾਨੂੰ ਐਂ ਲੱਗਦੇ ਰਹਿਣਾ ਵੀ ਮੈਂ ਐਗਜ਼ਾਮ ਤਾਂ ਸ਼ੁਰੂ ਕੀਤਾ ਸੀਗਾ, ਪੂਰਾ ਹੀ ਨਹੀਂ ਹੋਣਾ ਐਗਜ਼ਾਮ, ਬਾਹਲਿਆਂ ਨਾਲ ਇਦਾਂ ਹੋਣੀ ਹੈ, ਠੀਕ ਹੈ। ਸੋ ਸਭ ਤੋਂ ਪਹਿਲੀ ਗੱਲ, ਉਹ ਜੀਐਸ ਦੇ ਨਾਂ ਵਿੱਚ ਹੋਵੇ ਤਾਂ ਉਹ ਸੀ ਸੈਟ ਦੇ ਵਿੱਚ ਹੋਣਾ ਹੀ ਹੋਣਾ ਵੀ ਤੁਹਾਡਾ ਟਾਈਮ ਹੀ ਨਹੀਂ ਮੈਨੇਜ ਹੋਣਾ ਤੇ ਤੁਸੀਂ ਆਪਣੇ ਐਗਜ਼ਾਮ ਨੂੰ ਪੂਰਾ ਹੀ ਨਹੀਂ ਕਰ ਪਾਉਣਾ, ਠੀਕ ਹੈ। ਜੇ ਤੁਸੀਂ ਪਹਿਲੀ ਵਾਰ ਐਗਜ਼ਾਮ ਦੇਣ ਜਾ ਰਹੇ ਹੋ ਤਾਂ ਜਿਹੜੇ ਬੱਚਿਆਂ ਨੇ ਆਲਰੇਡੀ ਐਗਜ਼ਾਮ ਦਿੱਤੇ, ਇੱਕ ਵਾਰ ਉਹਨਾਂ ਨੂੰ ਜ਼ਰੂਰ ਪੁੱਛ ਲਿਓ, ਉਹਨਾਂ ਨੇ ਗਲਤੀਆਂ ਕੀਤੀਆਂ ਹੋਈਆਂ ਨੇ। ਸਭ ਤੋਂ ਪਹਿਲੀ, ਠੀਕ ਹੈ। ਹੁਣ ਇੱਥੋਂ ਕਿੱਦਾਂ ਬਚ ਸਕਦੇ ਆ? ਇੱਥੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਤੁਸੀਂ ਵੱਧ ਤੋਂ ਵੱਧ ਟੈਸਟ ਲਾਓ। I hope ਤੁਸੀਂ ਲਾ ਰਹੇ ਹੋਵੋਗੇ। ਟੈਸਟ ਲਾਉਣੇ ਬਹੁਤ ਜ਼ਰੂਰੀ ਹੈ। ਦੂਜੇ ਨੰਬਰ ਦੇ ਉੱਤੇ ਜਿਹੜੇ ਟੈਸਟ ਲਾਉਣੇ ਹੁੰਦੇ ਆ ਨਾ, ਤਾਂ ਉਹ ਪ੍ਰੋਪਰ ਟਾਈਮ ਡਿਊਰੇਸ਼ਨ ਦੇ ਵਿੱਚ ਲਾਓ, ਕਿਉਂਕਿ ਜਦੋਂ ਉੱਥੇ ਦੋ ਘੰਟੇ ਦਾ ਸਮੇਂ ਮਿਲਣਾ ਆ, ਉਹਦੇ ਵਿੱਚ ਤੁਸੀਂ ਆਪਦੀ O M R sheet, ਹਾਲਾਂਕਿ ਤੁਸੀਂ ਪਹਿਲਾਂ ਜਿਹੜਾ ਰੋਲ ਨੰਬਰ ਭਰ ਲੈਂਦੇ ਹੋ, ਲੇਕਿਨ ਜਿਹੜੇ ਆਨਸਰ ਆ ਉਹ ਡਿਊਰਿੰਗ ਇਸੇ ਟਾਈਮ ਭਰਨੇ ਪੈਂਦੇ ਆ। ਉਸੇ ਦੋ ਘੰਟਿਆਂ ਦੇ ਵਿੱਚ ਤੁਹਾਡੇ ਕੋਲੇ ਕੋਈ ਹਾਜ਼ਰੀ ਵਾਲਾ ਆ ਗਿਆ, ਅਟੈਂਡੈਂਸ ਲਵਾ ਦਿਓ, ਕਦੇ ਉਹ ਵੀਡੀਓ ਵਾਲਾ ਆ ਗਿਆ, ਤੁਸੀਂ ਉਹਦਾ ਦਿਖਾ ਦਿਓ ਪੇਪਰ ਚੱਕ ਕੇ, ਕੋਈ ਮਾੜਾ ਮੋਟਾ ਕਈ ਵਾਰ ਹੁੰਦਾ ਕਲਾਸ ਵਿੱਚ ਕੋਈ ਬੇਹੋਸ਼ ਹੋ ਕੇ ਡਿੱਗ ਪਿਆ, ਤੁਸੀਂ ਉੱਧਰ ਨੂੰ ਦੇਖਣ ਲੱਗ ਪਏ, ਹੈ ਨਾ। ਸੋ ਇੱਦਾਂ ਦੀਆਂ ਛੋਟੀਆਂ ਛੋਟੀਆਂ ਗਲਤੀਆਂ ਹੋ ਜਾਂਦੀਆਂ ਨੇ। ਕਈ ਵਾਰ ਬੰਦਾ ਵੈਸੇ ਹੀ ਪੈਨਿਕ ਹੋ ਜਾਂਦਾ, ਪਾਣੀ ਪੀਣ ਚਲਾ ਗਿਆ। ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜਾ ਦੋ ਘੰਟੇ ਆ, ਉਹ ਦੋ ਘੰਟੇ ਨਹੀਂ ਹੈਗੇ, that is one point five four five minute, ਮਤਲਬ ਕਿ ਪੌਣੇ ਦੋ ਘੰਟੇ ਆ। ਹੁਣ ਪੌਣੇ ਦੋ ਘੰਟੇ ਦੀ ਤਿਆਰੀ ਕਰਨੀ ਆ, ਦੋ ਘੰਟੇ ਦੀ ਨਹੀਂ ਕਰਨੀ। ਇਹ ਮੈਨੂੰ ਲੱਗਦਾ ਨੜਿਨਵੇਂ ਪਰਸੈਂਟ ਬੱਚੇ ਲਈ ਨਵੀਂ ਗੱਲ ਆ ਵੀ ਸਰ ਹਾਂਜੀ ਪੱਕੀ ਗੱਲ ਹੈ, ਸੋਚੇ ਨਹੀਂ ਸੀ। ਸੋ ਜਦੋਂ ਟੈਸਟ ਸੀਰੀਜ਼ ਹੁਣ ਲਾ ਰਹੇ ਹੋ ਤਾਂ ਕੋਸ਼ਿਸ਼ ਕਰਿਓ ਵੀ ਉਹ ਪੰਤਾਲੀ ਮਿੰਟ ਦੀ ਤਿਆਰੀ ਕਰਿਓ, ਤੇ ਕੋਸ਼ਿਸ਼ ਕਰਨੀ ਇੱਦਾਂ ਵੀ ਆ, ਜਿਹੜਾ ਅਸੀਂ ਉਸ ਦਿਨ ਜਾ ਕੇ ਫਾਰਮ ਭਰਨਾ ਆ, O M R sheet ਦੇ ਉੱਤੇ ਰੋਲ ਨੰਬਰ ਵਗੈਰਾ ਲਿਖਣਾ ਆ, O M R sheet ਭਰ ਕੇ ਦੇਖਣਾ, ਪਹਿਲਾਂ ਤੋਂ ਜ਼ਰੂਰ ਦੇਖੋ ਭਰ ਕੇ। ਮਤਲਬ ਜ਼ਰੂਰੀ ਨਹੀਂ ਵੀ ਇੱਕੋ ਦਿਨ ਭਰਨੀ ਆ, ਕਿਉਂਕਿ ਅਸੀਂ ਉੱਥੇ ਵੀ ਗਲਤੀ ਕਰਦੇ ਨੇ, O M R sheet ਗਲਤ ਭਰ ਲੈਂਦੇ ਹਾਂ। ਸੋ O M R sheet ਹੋ ਗਿਆ, ਸਾਡਾ ਕੁਐਸਚਨ ਪੇਪਰ ਹੋ ਗਿਆ, ਕੁਐਸਚਨ ਪੇਪਰ ਰੀਡ ਕਰਨਾ, ਇਹ ਸਭ ਕੁਝ ਪਹਿਲਾਂ ਪ੍ਰੈਕਟਿਸ ਉਸ ਤਰੀਕੇ ਦੀ ਕਰਕੇ ਦੇਖੋ, ਯਾਨੀ ਕਿ ਪੇਪਰ ਇੱਕ ਦਿਨ ਆਉਂਦਾ, ਉਦੋਂ ਪਹਿਲਾਂ ਵੀ ਪੇਪਰ ਦੇਣ ਦੀ ਪ੍ਰੈਕਟਿਸ ਜ਼ਰੂਰ ਕਰੋ। ਦੂਜੀ ਗਲਤੀ ਕੁਐਸਚਨ ਪੇਪਰ ਰੀਡਿੰਗ ਦੇ ਵਿੱਚ ਬਹੁਤ ਸਾਰੇ ਬੱਚੇ ਕਰਦੇ ਨੇ ਗਲਤੀ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕੁਐਸਚਨ ਪੇਪਰ ਰੀਡ ਕਿੱਦਾਂ ਕਰਨਾ। ਰੀਡ ਦਾ ਮਤਲਬ ਹੈ ਵੀ ਕੀ ਅਸੀਂ ਕਿੰਨਾ ਸਮਾਂ ਕਿੱਥੇ ਦੇਣਾ। ਅਕਸਰ ਬੱਚਾ ਕਰਦਾ, ਜਿਵੇਂ ਸੀ ਸੈਟ ਦੀ ਗੱਲ ਕਰ ਲਾਂ, ਜੀ ਐਸ ਦੀ ਗੱਲ ਕਰ ਲਾਂ, ਕੁਐਸਚਨ ਸ਼ੁਰੂ ਕੀਤਾ, ਮੰਨ ਲਓ ਸਮਝ ਨਹੀਂ ਲੱਗ ਰਿਹਾ, ਉਹਨੂੰ ਬਾਰ-ਬਾਰ ਟਾਈਮ ਦੇਈ ਜਾਣਾ ਵੀ ਕੋਈ ਨਹੀਂ ਕੋਈ ਨਹੀਂ, ਅੱਗੇ ਨਹੀਂ ਦੇਖੂਗਾ। ਕਈ ਵਾਰ ਕੀ ਹੁੰਦਾ ਆ, ਪਹਿਲੇ ਦਸ ਕੁਐਸਚਨ ਬਹੁਤ ਔਖੇ ਲੱਗਦੇ ਆ। ਹੁਣ ਬਾਹਲੇ ਬੱਚੇ ਤਾਂ ਆਪਦਾ ਸਮਾਂ ਉੱਥੇ ਬਹੁਤ ਲਾ ਦਿੰਦੇ ਆ, ਬਾਹਲੇ ਬੱਚੇ ਆਪਦੇ ਦਿਮਾਗ ਦੀ ਐਨਰਜੀ ਲਾ ਦਿੰਦੇ ਆ ਤੇ ਡੀਮੋਟੀਵੇਟ ਹੋ ਜਾਂਦੇ ਕਿ ਅੱਗੇ ਕੀ ਬਣੂਗਾ, ਠੀਕ ਹੈ। ਸੋ ਕੁਐਸਚਨ ਪੇਪਰ ਰੀਡ ਕਰਨਾ ਵੀ ਅਸੀਂ ਕਿੰਨੀਆਂ ਰੀਡਿੰਗਸ ਲੈਣੀਆਂ ਨੇ, ਹਰ ਇੱਕ ਟੀਚਰ ਦਾ ਵੱਖਰਾ ਵੱਖਰਾ ਹੁੰਦਾ, ਲੇਕਿਨ ਮੈਂ ਕਹਿੰਦਾ ਹੁੰਦਾ ਕਿ ਪਹਿਲਾਂ ਤੁਸੀਂ ਤਿੰਨ, ਮਤਲਬ ਟੋਟਲ ਤਿੰਨ ਰੀਡਿੰਗਾਂ ਲਓ ਪੇਪਰ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਹੈਗਾ ਪੇਪਰ ਆਉਂਦਾ ਆ, ਟਰਾਈ ਟੂ ਵੀ ਇੱਕ ਘੰਟਾ ਲਾਓ, ਪੂਰੇ ਦੇ ਪੂਰੇ ਕੁਐਸਚਨ ਪੇਪਰ ਨੂੰ ਰੀਡ ਕਰੋ ਤੇ ਉਹਦੇ ਵਿੱਚੋਂ ਜਿਹੜੇ ਕੁਐਸਚਨ ਹੰਡਰਡ ਪਰਸੈਂਟ ਸਹੀ ਹੈਗੇ ਉਹਨਾਂ ਨੂੰ ਟਿਕ ਕਰੋ ਤੇ ਆਪਦੀ O M R sheet ਭਰ ਲਓ। ਉਸ ਤੋਂ ਬਾਅਦ ਦੂਜੀ ਰੀਡਿੰਗ ਦੇ ਵਿੱਚ ਜਿਹੜੇ ਥੋੜ੍ਹੇ ਡਾਊਟਡ ਨੇ ਉਹਨਾਂ ਨੂੰ ਕਰ ਲਓ। ਤੀਜੀ ਰੀਡਿੰਗ ਦੇ ਵਿੱਚ ਜਿਹੜੇ ਆਉਂਦੇ ਹੀ ਨੇਗੇ, ਫਿਰ ਉਹ ਸਮਾਰਟ ਗੈਸ ਕਿੱਦਾਂ ਲੱਗਣਗੇ, ਉਹ ਆਪਾਂ ਕਿਸੇ ਹੋਰ ਸੈਸ਼ਨ ਦੇ ਵਿੱਚ ਜ਼ਰੂਰ ਦੱਸਾਂਗੇ। ਸੋ ਇਹ ਪਹਿਲਾਂ ਕਰਕੇ ਦੇਖਣਾ ਪੈਣਾ, ਇੱਕ ਦਿਨ ਜਾ ਕੇ ਨਹੀਂ ਹੋਣਾ। ਸੋ ਅਸੀਂ ਪਹਿਲਾਂ ਇਹਦੀ ਪ੍ਰੈਕਟਿਸ ਕਰਨੀ ਪੈਣੀ ਸਾਨੂੰ ਵੀ ਇਹ ਕੀ ਅਸੀਂ ਕੁਐਸਚਨ ਪੇਪਰ ਨੂੰ ਰੀਡਿੰਗ ਕਿੱਦਾਂ ਲੈਣੀ ਹੈ, ਕਿਹੜਾ ਟੌਪਿਕ ਮੈਨੂੰ ਆਉਂਦਾ, ਪਹਿਲਾਂ ਸਰ ਕਿਹੜਾ ਟੌਪਿਕ ਸ਼ੁਰੂ ਕਰੀਏ ਜਿਹੜਾ ਆਉਂਦਾ ਸਭ ਤੋਂ, ਜਿਹਦੇ 'ਚ ਸਟਰੋਂਗ ਹੋ ਉਹ ਕਰੋ। ਮਤਲਬ ਇੱਦਾਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ। ਬੱਚਾ ਕੁਐਸਚਨ ਪੇਪਰ ਰੀਡ ਕਰਨ ਦੇ ਵਿੱਚ ਹੀ ਗਲਤੀ ਕਰ ਦਿੰਦਾ, ਕਿਉਂਕਿ ਉਹ ਦੋ ਘੰਟੇ ਨਹੀਂ ਹੁੰਦੇ, ਇੱਕ ਘੰਟਾ ਪੰਤਾਲੀ ਮਿੰਟ ਹੁੰਦੇ ਨੇ, ਜਿਹਦੇ ਵਿੱਚ ਅਸੀਂ ਆਪਣੇ ਪਿਛਲੇ ਸਾਲਾਂ ਦੀ ਮਿਹਨਤ ਨੂੰ ਆਊਟਪੁੱਟ ਦੇ ਰੂਪ ਦੇ ਵਿੱਚ ਦੇਣਾ ਹੁੰਦਾ ਆ। ਉਦੋਂ ਬਾਅਦ ਤੀਜੀ ਗਲਤੀ ਸਭ ਤੋਂ ਵੱਡੀ, ਰਿਵੀਜ਼ਨ ਦੀ ਕਮੀ ਸਾਨੂੰ ਐਗਜ਼ਾਮ 'ਚ ਬੈਠ ਕੇ ਪਤਾ ਲੱਗਦੀ ਹੈ। ਕਿਉਂ? ਕਿਉਂਕਿ ਇੱਦਾਂ ਦੇ ਬਹੁਤ ਸਾਰੇ ਆਪਸ਼ਨ ਹੁੰਦੇ ਨੇ ਡਾਊਟ ਦੇ ਵਿੱਚ ਹੁੰਦੇ ਨੇ ਵੀ ਇਹ ਇਹ ਸੀਗਾ ਕਿ ਇਹ ਸੀਗਾ, ਮੈਂ ਪੜ੍ਹਿਆ ਤਾਂ ਸੀਗਾ ਯਾਰ, ਹੈ ਨਾ, ਮੈਂ ਪੜ੍ਹਿਆ ਤਾਂ ਸੀਗਾ। ਸੋ ਯਾਨੀ ਕਿ ਜੇ ਤੁਸੀਂ ਪਹਿਲਾਂ ਤੋਂ ਹੀ ਕੁਝ ਇੱਦਾਂ ਦੇ ਆਪਸ਼ਨ ਐਲੀਮੀਨੇਸ਼ਨ ਕਿੱਦਾਂ ਹੋ ਸਕਦੇ ਨੇ, ਪਹਿਲਾਂ ਪ੍ਰੈਕਟਿਸ ਕੀਤੀ ਹੋਊਗੀ, ਐਗਜ਼ਾਮ ਦੇ ਵਿੱਚ ਜਾ ਕੇ ਦਿੱਕਤ ਨਹੀਂ ਆਊਗੀ। ਉਹ ਤੋਂ ਬਾਅਦ ਅਗਲੀ ਗਲਤੀ, ਲੈਕ ਆਫ ਪ੍ਰੈਕਟਿਸ, ਵੀ ਕਿੰਨਾ how to attempt the exam, exam ਕਿੰਨਾ ਕਿੱਦਾਂ ਅਟੈਂਪਟ ਕਰਨਾ, ਠੀਕ ਹੈ। ਪ੍ਰੈਕਟਿਸ ਹੀ ਨਹੀਂ ਪਹਿਲਾਂ ਅਸੀਂ ਪੇਪਰ ਦੀ ਕੀਤੀ ਹੁੰਦੀ, ਅਸੀਂ ਕੁਐਸਚਨ ਪੇਪਰ ਹੀ ਨਹੀਂ ਪਹਿਲਾਂ ਦੇਖਿਆ ਹੁੰਦਾ, ਅਸੀਂ ਓ ਐਮ ਆਰ ਸ਼ੀਟ ਹੀ ਨਹੀਂ ਪਹਿਲਾਂ ਵੇਖੀ ਹੁੰਦੀ, ਸਾਨੂੰ ਇਹੀ ਨਹੀਂ ਪਤਾ ਹੁੰਦਾ, ਜਿਵੇਂ ਮੈਂ ਦੱਸਿਆ ਵੀ ਕਿੰਨੀਆਂ ਰੀਡਿੰਗਸ ਲੈਣੀਆਂ ਨੇ, ਸਾਨੂੰ ਇਹ ਨਹੀਂ ਪਤਾ ਵੀ ਕਿੰਨੀਆਂ ਅਟੈਂਪਟਸ ਕਰਨੀਆਂ ਨੇ ਹੁਣ, ਕਿਉਂਕਿ ਨੈਗੇਟਿਵ ਮਾਰਕਿੰਗ ਨਹੀਂ, ਅਸੀਂ ਤਾਂ ਸਾਰੇ ਅਟੈਂਪਟ ਕਰਕੇ ਆਵਾਂਗੇ, ਲੇਕਿਨ ਸਾਰੇ ਅਟੈਂਪਟ ਕਰਨੇ ਕਿੱਦਾਂ ਆ? ਬਹੁਤ ਸਾਰੇ ਬੱਚੇ ਹੁਣ ਸਾਡੇ ਨਾਲ ਟੈਸਟ ਜਿਹੜੇ ਲਾ ਰਹੇ ਨੇ, ਕਰਦੇ ਨੇ, ਸ਼ੁਰੂ ਕੀਤਾ ਇੱਕ ਤੋਂ ਲੈ ਕੇ ਬਸ ਜਿਹੜਾ ਆਉਂਦਾ ਉਹ ਵੀ ਸਹੀ ਕਰ ਲਿਆ, ਜਿਹੜਾ ਨਹੀਂ ਉਹ ਤੇ ਵੀ ਤੁੱਕਾ ਗਲਤ ਲਾਤਾ। ਬੱਚੇ ਜਿਹੜੇ ਆਉਂਦੇ ਆ ਉਹ ਫਸਟ ਰੀਡਿੰਗ 'ਚ ਕਰਨੇ ਆ, ਜਿਹੜੇ ਜਿਹੜੇ ਥੋੜ੍ਹੇ ਮਤਲਬ ਕਿ ਡਾਊਟੇਬਲ ਨੇ ਉਹ ਸੈਕਿੰਡ ਰੀਡਿੰਗ ਦੇ ਵਿੱਚ, ਅਤੇ ਜਿਹੜੇ ਨਹੀਂ ਆਉਂਦੇ ਉਹ ਥਰਡ ਰੀਡਿੰਗ ਦੇ ਵਿੱਚ ਇੱਕ ਸਟ੍ਰੈਟਜੀ ਦੇ ਤਹਿਤ ਕਰਨੇ ਹੁੰਦੇ ਨੇ। ਸੋ ਇਹ ਬਹੁਤ ਧਿਆਨ ਰੱਖਣਾ ਤੁਸੀਂ ਵੀ ਕਿੱਦਾਂ ਕਰਨੇ ਨੇ। ਉਸ ਤੋਂ ਬਾਅਦ ਜਿਹੜੀ ਅਗਲੀ ਗਲਤੀ ਕਰਦੇ, ਕੁਐਸਚਨ ਨੂੰ ਅੰਡਰਸਟੈਂਡ ਕਰਨਾ, ਵੀ ਕੁਐਸਚਨ ਦੀ ਅੰਡਰਸਟੈਂਡੇਬਿਲਟੀ ਨਹੀਂ ਤੁਹਾਡੀ ਹੁੰਦੀ, ਠੀਕ ਹੈ। ਸੋ ਕਈ ਵਾਰ ਉੱਥੇ ਪੜ੍ਹਿਆ ਨਹੀਂ ਹੁੰਦਾ ਕੁਐਸਚਨ, ਬਾਹਰ ਰੱਖਦੇ ਨੇ, ਓਹੋ ਆਹ ਤਾਂ ਮੈਨੂੰ ਆਉਂਦਾ ਸੀਗਾ, ਇਹ ਮੈਂ ਕਿੱਦਾਂ ਗਲਤ ਕਰਿਆ ਜਾਂਦਾ, ਓਹੋ ਇਹਦਾ ਮਤਲਬ ਤਾਂ ਇਹ ਸੀਗਾ, ਉਹ ਯਾਰ। ਜਿਵੇਂ ਪਰਸੋਂ ਦੀ ਗੱਲ ਆ, ਮੈਨੂੰ ਇੱਕ ਬੱਚੇ ਦਾ ਕੁਐਸਚਨ ਭੇਜਿਆ ਉਹਨੇ ਮੈਨੂੰ, ਕਹਿੰਦਾ ਸਰ ਜੀ ਇਹਦਾ ਆਨਸਰ ਕੀ ਆਊਗਾ? ਉਹ ਚਾਰ ਆਪਸ਼ਨ ਸੀਗੇ ਗੁਰੂ ਸਾਹਿਬਾਨਾਂ ਬਾਰੇ, ਮੈਂ ਕਿਹਾ ਵੀ ਡੀ ਆਊਗਾ। ਉਹ ਕਹਿੰਦਾ ਓਹੋ ਸਰ, ਮੈਂ ਕਿਹਾ ਕੀ ਹੋਇਆ? ਕਹਿੰਦਾ ਮੈਂ ਇਹ ਤਾਂ ਪੜ੍ਹਿਆ ਨਹੀਂ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੀ ਗੱਲ ਰੈੱਡ ਫੋਰਟ 'ਤੇ ਕੀਤੀ ਗਈ ਆ, ਮਤਲਬ ਗਲਤੀ ਨਹੀਂ ਸੀਗੀ ਰੈੱਡ ਫੋਰਟ, ਚਾਂਦਨੀ ਚੌਂਕ ਨਹੀਂ ਸੀ ਲਿਖਿਆ। ਮਤਲਬ ਉਹ ਵੀ ਤੁਸੀਂ ਕੁਐਸਚਨ ਨੂੰ ਰੀਡ ਨਹੀਂ ਕਰਦੇ। ਇਹ ਕਿਉਂ? ਕਿਉਂਕਿ ਅਸੀਂ ਪਹਿਲੀ ਵਾਰ ਜਾ ਕੇ ਉੱਥੇ ਕੁਐਸਚਨ ਪੇਪਰ ਦੇਖ ਰਹੇ ਹਾਂ, ਤੁਹਾਡੇ ਉੱਤੇ ਬਹੁਤ ਸਾਰਾ ਪ੍ਰੈਸ਼ਰ ਹੁੰਦਾ ਆ, ਬਹੁਤ ਸਾਰੀ ਤੁਹਾਨੂੰ ਲੱਗਦਾ ਵੀ ਇਹ ਕੀ ਹੋ ਗਿਆ, ਠੀਕ ਹੈ। ਸੋ ਉਹ ਐਨਵਾਇਰਮੈਂਟ ਸਾਡੇ ਲਈ ਪਹਿਲਾਂ ਹੁੰਦਾ। ਸੋ ਇਸ ਕਰਕੇ ਪਹਿਲਾਂ ਜਿੰਨੀ ਜ਼ਿਆਦਾ ਵਾਰ ਉਸ ਕੁਐਸਚਨ ਪੇਪਰ ਨੂੰ ਤੁਸੀਂ ਦੇਖੋਗੇ ਸੇਮ ਡਿਟੋ ਫੌਂਟ ਦੇ ਵਿੱਚ, ਸੇਮ ਡਿਟੋ ਪੈਟਰਨ ਦੇ ਵਿੱਚ, ਤਾਂ ਸਾਨੂੰ ਫਿਰ ਐਗਜ਼ਾਮ ਦਿਨ ਜਿਹੜਾ ਉਹ ਵਧੀਆ ਲੱਗੂਗਾ ਅਤੇ ਆਮ ਦਿਨਾਂ ਵਰਗਾ ਹੀ ਲੱਗੂਗਾ। ਉਦੋਂ ਬਾਅਦ ਟਾਈਮ ਸ਼ਡਿਊਲ, ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਗੱਲ, ਇਹ ਕਿਸੇ ਨੂੰ ਵੀ ਨੂੰ ਪਤਾ ਤੇ ਕੋਈ ਦੱਸਦਾ ਵੀ ਨਹੀਂਗਾ। ਸਾਡੇ ਨਾ ਦਿਮਾਗ ਦੀ ਇੱਕ ਟ੍ਰੇਨਿੰਗ ਹੁੰਦੀ ਆ। ਜਿਵੇਂ ਤੁਸੀਂ ਅਕਸਰ ਦੇਖਿਆ ਹੋਊਗਾ ਵੀ ਰਾਤ ਨੂੰ ਜੇ ਤੁਸੀਂ ਲੇਟ ਨਾਈਟ ਤੱਕ ਪੜ੍ਹਦੇ ਹੋ ਤਾਂ ਇੱਕ ਟਾਈਮ ਆਉਂਦਾ ਆ, ਜੇ ਤੁਸੀਂ ਡੇਲੀ ਬਾਰਾਂ ਵਜੇ ਸੌਂਦੇ ਹੋ ਤਾਂ ਬਾਰਾਂ ਵਜੇ ਨੀਂਦ ਆਉਣ ਲੱਗ ਪੈਂਦੀ ਆ। ਜੇ ਤੁਸੀਂ ਉਹ ਟਾਈਮ ਖੁੰਝਾ ਤਾ ਫਿਰ ਗੱਲ ਵੱਖਰੀ ਆ, ਅਦਰਵਾਈਜ਼ ਉਹ ਨੀਂਦ ਆਉਣ ਲੱਗ ਪੈਂਦੀ ਆਟੋਮੈਟਿਕਲੀ, ਇੱਕ ਅੱਖਾਂ ਬੰਦ ਹੋਣ ਲੱਗ ਪੈਂਦੀਆਂ ਨੇ। ਸਵੇਰੇ ਉੱਠਣ ਦਾ ਇੱਕ ਟਾਈਮ ਹੁੰਦਾ, ਤੁਸੀਂ ਅਲਾਰਮ ਨਾ ਵੀ ਲਾਵੋ, ਦਿਮਾਗ ਸਡਨਲੀ ਉੱਠਦਾ ਉਸ ਵੇਲੇ ਵੀ ਲੇਟ ਹੋ ਗਿਆ ਅੱਜ, ਹੈ ਨਾ। ਮਤਲਬ ਇਹਨੂੰ ਸੁੱਤੇ ਪਏ ਨੂੰ ਵੀ ਟ੍ਰੇਨਿੰਗ ਮਿਲਦੀ ਹੈ, ਮੈਂ ਇੱਦਾਂ ਕਰਨਾ, ਠੀਕ ਹੈ ਜੀ। ਸੋ ਇੱਦਾਂ ਹੀ ਭੁੱਖ ਲੱਗਦੀ ਆ, ਠੀਕ ਆ, ਸਾਡਾ ਢਿੱਡ ਸਾਡੇ ਦਿਮਾਗ ਨੂੰ ਸਿਗਨਲ ਦਿੰਦਾ, ਇਹਨੂੰ ਪਤਾ ਲੱਗਦਾ ਵੀ ਭੁੱਖ ਲੱਗ ਚੁੱਕੀ ਆ। ਇੱਦਾਂ ਹੀ ਉਹ ਜਿਹੜਾ ਸਮਾਂ ਹੋਣਾ ਗਿਆਰਾਂ ਤੋਂ ਇੱਕ ਵਜੇ ਦਾ ਪੇਪਰ ਦਾ ਅਤੇ ਤਿੰਨ ਤੋਂ ਪੰਜ ਦਾ G S G S two ਦਾ ਸੀ ਸੈੱਟ ਦਾ, ਉਹਦੇ ਲਈ ਕੀ ਮੇਰਾ ਦਿਮਾਗ ਟ੍ਰੇਨਡ ਹੈਗਾ ਕਿ ਨਹੀਂ ਹੈਗਾ? ਅਸੀਂ ਹੁਣ ਤੋਂ ਲੈ ਕੇ ਸੋਚ ਕੇ ਦੇਖੋ ਵੀ ਗਿਆਰਾਂ ਤੋਂ ਇੱਕ ਤੁਸੀਂ ਕੀ ਕਰਦੇ ਹੋ, ਤੁਹਾਡੀ ਰੈਗੂਲਰਿਟੀ ਕੀ ਆ। ਬਹੁਤ ਸਾਰੇ ਬੱਚਿਆਂ ਦੀ ਕੀ ਰੈਗੂਲਰਿਟੀ ਹੁੰਦੀ ਆ, ਕਦੇ ਉਹ ਇਕੱਲੀ ਰਿਵੀਜ਼ਨ ਕਰਦੇ ਹੁੰਦੇ ਆ, ਹੈ ਨਾ, ਕਦੇ ਉਹ ਕੁਐਸਚਨ ਆਨਸਰ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਉਸ ਵੇਲੇ। ਕਈ ਬੱਚੇ ਉਸ ਵੇਲੇ ਲੇਟ ਉੱਠਦੇ ਦਸ ਵਜੇ, ਉਹ ਗਿਆਰਾਂ ਵਜੇ ਅੱਖਾਂ ਜਿਹੀਆਂ ਖੋਲ੍ਹਦੇ ਹੁੰਦੇ ਆ। ਕਈ ਬੱਚੇ ਗਿਆਰਾਂ ਵਜੇ ਰੋਟੀ ਖਾਣ ਦਾ ਟਾਈਮ ਹੁੰਦਾ, ਚਲੋ ਹੁਣ ਰੋਟੀ ਖਾ ਲੈਂਦੇ ਹਾਂ। ਸੋ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਕਰ ਰਹੇ ਹੋ ਤਾਂ ਗਲਤ ਕਰ ਰਹੇ ਹੋ। ਕੋਸ਼ਿਸ਼ ਕਰਿਓ ਆਪਣੇ ਆਪ ਨੂੰ ਹੁਣ ਜਿਹੜੇ ਬਾਕੀ ਦੇ ਦਿਨ ਬਚੇ ਆ, ਉਸ ਗਿਆਰਾਂ ਤੋਂ ਇੱਕ ਦੇ ਲਈ ਦਿਮਾਗ ਨੂੰ ਪ੍ਰਿਪੇਅਰ ਕਰੋ ਕਿ ਤੂੰ ਬਾਈ ਬਸ ਬੈਠ ਕੇ ਪੇਪਰ ਅਟੈਂਪਟ ਕਰਨਾ ਇੱਕ ਇੱਕ ਘੰਟਾ ਤੇ ਪੰਤਾਲੀ ਮਿੰਟ ਦੇ ਵਿੱਚ।
ਐਮ ਸੀ ਕਿਊਜ਼ ਪੜ੍ਹਨੇ ਤੂੰ ਉਸ ਸਮੇਂ, ਉਸ ਸਮੇਂ ਹੋਰ ਕੁਝ ਨਹੀਂ ਕਰਨਾ, ਤਾਂ ਕਿ ਇਸ ਦਿਮਾਗ ਨੂੰ ਪਤਾ ਲੱਗੇ ਵੀ ਸੱਤ ਦਸੰਬਰ ਨੂੰ ਵੀ ਮੈਂ ਇਹੀ ਕਰਨਾ ਆ। ਅਦਰਵਾਈਜ਼ ਇਹ ਰੋਟੀ ਲੱਭੂਗਾ ਉੱਥੇ ਬੈਠਾ ਵੀ ਪਰੌਂਠੇ ਨਹੀਂ ਦਿਖਦੇ, ਕੁਐਸਚਨ ਪੇਪਰ ਦੇ ਵਿੱਚ ਮੂਲੀਆਂ ਵਾਲੇ ਪਰੌਂਠੇ ਦਿਖਣਗੇ ਇਹਨੂੰ, ਜਾਂ ਨੀਂਦ ਆਊਗੀ ਇਹਨੂੰ ਫਿਰ। ਸੋ ਇਹ ਚੀਜ਼ਾਂ ਹੁੰਦੀਆਂ ਨੇ, ਸਾਨੂੰ ਪਹਿਲਾਂ ਇਹਨੂੰ ਟ੍ਰੇਨਡ ਕਰਨਾ ਪੈਣਾ ਹੈ। ਸੋ ਇਸ ਕਰਕੇ ਆਪਦੇ ਮਾਈਂਡ ਨੂੰ ਉਸ ਟਾਈਮ 'ਤੇ ਐਕਟਿਵ ਕਰਨ ਦੇ ਲਈ ਹੁਣ ਤੋਂ ਹੀ ਉਹ ਦੋ ਘੰਟੇ ਦੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿਓ। ਸੇਮ ਇੱਦਾਂ ਬੈਠ ਕੇ ਕੁਰਸੀ ਉੱਤੇ ਪੇਪਰ ਕਰਨਾ, ਉਸ ਸਮੇਂ ਦੇ ਉੱਤੇ ਹੋਰ ਕੁਝ ਨਹੀਂ ਸੋਚਣਾ, ਕੁਝ ਨਹੀਂ ਰਿਵਾਈਜ਼ ਕਰਨਾ, ਸਿਰਫ ਉਸ ਦੋ ਘੰਟੇ 'ਤੇ ਜਿਹੜਾ ਸ਼ਾਮ ਵਾਲਾ ਦੋ ਘੰਟੇ ਹੋਊਗਾ ਉਸ ਸਮੇਂ ਪਹਿਲਾਂ ਜੀ ਐਸ ਅਤੇ ਸ਼ਾਮ ਨੂੰ ਸੀ ਸੈੱਟ ਦੇ ਕੁਐਸਚਨ ਪੇਪਰ ਦੀ ਹੀ ਪ੍ਰੈਕਟਿਸ ਕਰਨੀ ਹੈ। ਤੁਹਾਨੂੰ ਇਹਦਾ ਰਿਜ਼ਲਟ ਬਹੁਤ ਪੋਜ਼ੀਟਿਵ ਮਿਲੂਗਾ ਜੇ ਗੱਲ ਮੰਨੋਗੇ ਤਾਂ। ਉਦੋਂ ਬਾਅਦ ਓ ਐਮ ਆਰ ਸ਼ੀਟ ਗਲਤ ਭਰਤੀ, ਦੇਖੀ ਨਹੀਂ ਹੁੰਦੀ ਪਹਿਲਾਂ ਓ ਐਮ ਆਰ ਸ਼ੀਟ ਕਿੱਦਾਂ ਦੀ ਆ, ਉੱਥੇ ਜਾ ਕੇ ਪਤਾ ਨਹੀਂ ਲੱਗਦਾ ਕਿੱਦਾਂ ਭਰਨੀ ਆ, ਠੀਕ ਹੈ। ਸੋ ਓ ਐਮ ਆਰ ਸ਼ੀਟ ਨੂੰ ਪਹਿਲਾਂ ਪ੍ਰੈਕਟਿਸ ਜ਼ਰੂਰ ਕਰੋ ਤਾਂ ਕਿ ਗਲਤੀ ਨਾ ਹੋਵੇ, ਸੋ that ਕਿ ਸਾਡੇ ਕੁਐਸਚਨ ਗਲਤ ਨਾ ਹੋਣ। ਗਲਤੀ ਕਿੱਦਾਂ ਦੀ ਹੁੰਦੀ? ਕਈ ਵਾਰ ਤਾਂ ਅਸੀਂ ਵੈਸੇ ਇੱਕ ਕੁਐਸਚਨ ਗਲਤ ਭਰਤਾ, ਕਈ ਵਾਰ ਕੀ ਕਰਦੇ ਇੱਕ ਗਲਤ ਭਰਨ ਕਰਕੇ ਬਾਕੀ ਵੀ ਗਲਤ ਹੋ ਜਾਂਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਧਿਆਨ ਰੱਖਣਾ ਹੈ। ਕਈ ਵਾਰ ਰੋਲ ਨੰਬਰ ਗਲਤ ਭਰ ਦਿੰਦੇ, ਪੇਪਰ ਨਹੀਂ ਚੈੱਕ ਹੁੰਦਾ। ਸੋ ਇਹ ਉਹ ਗਲਤੀਆਂ ਨੇ ਜਿਹੜੀਆਂ ਐਗਜ਼ਾਮੀਨੇਸ਼ਨ ਦੇਣ ਵਾਲੇ ਦਿਨ ਬੱਚਾ ਕਰਦਾ ਆ, ਕਿਉਂਕਿ ਅੱਗੋਂ ਪਿੱਛੋਂ ਹੋ ਜਾਣ ਨਾ ਸਰ ਜਾਂਦਾ, ਚਲੋ ਕੋਈ ਨਹੀਂ ਅੱਜ ਨਹੀਂ ਪੜ੍ਹਿਆ ਗਿਆ ਤਾਂ ਕੱਲ੍ਹ ਨੂੰ ਪੜ੍ਹ ਲਾਂਗੇ, ਅੱਜ ਟੈਸਟ ਮਾੜਾ ਹੋ ਗਿਆ ਕੱਲ੍ਹ ਨੂੰ ਸਹੀ ਕਰ ਲਾਂਗੇ। ਬਟ ਜੇ ਉਹ ਦਿਨ ਮਾੜਾ ਲੰਘ ਗਿਆ, ਉੱਥੇ ਪੰਜ ਮਿੰਟ ਅਖੀਰ ਦੇ ਉੱਤੇ ਥੱਲੇ ਹੋ ਗਏ, ਤਾਂ ਤੁਹਾਡਾ ਇੱਕ ਦਿਨ ਨਹੀਂ ਖਰਾਬ ਹੋਣਾ, ਤੁਹਾਡੇ ਸਾਲਾਂ ਦੀ ਮਿਹਨਤ ਖਰਾਬ ਹੋਣੀ ਆ। ਜਿਹੜਾ ਬੱਚਾ ਇਸ ਚੀਜ਼ ਨੂੰ ਸਮਝੂਗਾ, ਉਸ ਇੰਪੋਰਟੈਂਸ ਨੂੰ ਸਮਝੂਗਾ, ਉਹ ਉਹਦੇ ਬਾਰੇ ਸੋਲਿਊਸ਼ਨ ਵੀ ਜ਼ਰੂਰ ਲੱਭੂਗਾ। ਜਿਹੜਾ ਨਹੀਂ ਸਮਝੂਗਾ ਉਹ ਸੋਲਿਊਸ਼ਨ ਵੀ ਨਹੀਂ ਲੱਭੂਗਾ, ਠੀਕ ਹੈ। ਸੋ ਇਹਦੇ ਲਈ ਸਾਨੂੰ ਜਦੋਂ ਸਾਡੇ ਸਟੂਡੈਂਟਸ ਨਾਲ ਗੱਲਬਾਤ ਹੋਈ, ਬੱਚੇ ਕਹਿੰਦੇ ਸਰ ਹਾਂ ਦਿੱਕਤ ਹੈਗੀ, ਇਹਦਾ ਹੱਲ ਕੀ ਹੈ? ਫਿਰ ਤੁਹਾਡੇ ਲਈ ਅਸੀਂ ਬੱਚਿਆਂ ਦੇ ਲਈ ਇੱਕ ਸੈੱਟ ਆਫ ਕੁਐਸਚਨ ਪੇਪਰ ਲੈ ਕੇ ਆਏ ਵਿਦ ਓ ਐਮ ਆਰ ਸ਼ੀਟ। ਇੱਕ ਇਸ ਤਰੀਕੇ ਦੇ ਅਸੀਂ ਪੱਚੀ ਟੈਸਟ ਤਿਆਰ ਕੀਤੇ ਜਿਹੜੇ ਡਿਟੋ ਐਗਜ਼ਾਮ ਵਾਂਗੂ ਹੋਣਗੇ, ਸੇਮ ਉਹਦੀ ਕੁਐਸਚਨ ਪੇਪਰ ਹੋਊਗਾ, ਮੈਂ ਦਿਖਾ ਦਿੰਦਾ ਤੁਹਾਨੂੰ ਅੱਗੇ, ਅਤੇ ਉਹ ਤੁਹਾਡੇ ਘਰੇ ਪਹੁੰਚਣਗੇ, ਹੋਮ ਡਿਲੀਵਰੀ ਹੋਊਗੀ। ਤੁਸੀਂ ਉਸ ਇੱਕ ਪੈਕ ਆਊਗਾ, ਉਹਦੇ ਵਿੱਚ ਕੁਐਸਚਨ ਪੇਪਰ ਕੱਢੋ, ਇੱਕ ਓ ਐਮ ਆਰ ਸ਼ੀਟ ਕੱਢੋ, ਗਿਆਰਾਂ ਵੱਜਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਬੈਠੋ, ਕਿਉਂਕਿ ਗਿਆਰਾਂ ਵਜੇ ਪੇਪਰ ਸ਼ੁਰੂ ਕਰਨਾ। ਪਹਿਲਾਂ ਓ ਐਮ ਆਰ ਸ਼ੀਟ ਭਰੋ, ਉੱਪਰ ਆਪਦਾ roll number type, question paper ਦੇਖੋ। ਜਿਵੇਂ ਗਿਆਰਾਂ ਵੱਜਣਗੇ ਕੁਐਸਚਨ ਪੇਪਰ ਓਪਨ ਕਰੋ, ਉਹਨੂੰ ਅਟੈਂਪਟ ਕਰੋ, ਟਰਾਈ ਕਰੋ, ਦੇਖੋ। ਫਿਰ ਵਿੱਚ ਦੋ ਮਿੰਟ ਬ੍ਰੇਕ ਲਓ, ਬ੍ਰੇਕ ਇਨ ਦਾ ਸੈਂਸ ਕਿਉਂਕਿ ਤੁਸੀਂ ਜਿਹੜਾ ਅਟੈਂਡੈਂਸ ਲਾਉਣੀ ਆ, ਜਾਂ ਕੋਸ਼ਿਸ਼ ਕਰਿਓ ਵੀ ਇੱਕ ਘੰਟਾ ਪੰਤਾਲੀ ਮਿੰਟ 'ਚ ਉਹਨੂੰ ਕੰਪਲੀਟ ਕਰੋ, ਅਤੇ ਉਦੋਂ ਬਾਅਦ ਇੱਕ ਮਿੰਟ ਨਹੀਂ ਉੱਤੇ ਲੈ ਕੇ ਜਾਣਾ। ਸੋ ਇੱਦਾਂ ਜਦੋਂ ਤੁਸੀਂ ਲਗਾਤਾਰ ਵੀਹ ਪੱਚੀ ਦਿਨ, ਕਿਉਂਕਿ ਵੀਹ ਪੇਪਰ ਜੀ ਐਸ ਦੇ ਆ, ਪੰਜ ਪੇਪਰ ਸੀ ਸੈਟ ਦੇ ਆ, ਸੀ ਸੈਟ ਤੇ ਜੀ ਐਸ ਵਾਲੇ ਅਖੀਰਲੇ ਦਿਨਾਂ ਵਿੱਚ ਇਕੱਠੇ ਹੀ ਕਰਨੇ ਆ, ਬਾਕੀ ਪਹਿਲਾਂ ਤੁਸੀਂ ਕਰ ਸਕਦੇ ਹੋ। ਸੋ ਵੀਹ ਦਿਨ ਦਾ ਤੁਹਾਡੇ ਕੋਲੇ ਪ੍ਰੋਪਰ ਕੰਟੈਂਟ ਹੋਊਗਾ। ਵੀਹ ਦਿਨ ਲਗਾਤਾਰ ਸੇਮ ਲਾਈਫ ਜੀਓਗੇ ਗਿਆਰਾਂ ਤੋਂ ਇੱਕ ਤੇ ਤਿੰਨ ਤੋਂ ਪੰਜ ਵਾਲੀ, ਤੇ ਮੈਨੂੰ ਨਹੀਂ ਲੱਗਦਾ ਵੀ ਸੱਤ ਦਸੰਬਰ ਨੂੰ ਜਾ ਕੇ ਇਹ ਗਲਤੀਆਂ ਤੁਸੀਂ ਕਰੋਗੇ, ਕਿਉਂਕਿ ਤੁਸੀਂ ਪਹਿਲਾਂ ਆਲਰੇਡੀ ਵੀਹ ਵਾਰੇ ਗਲਤੀਆਂ ਕਰ ਲੈਣੀਆਂ ਨੇ। ਹੁਣ ਜੇ ਤਾਂ ਤੁਹਾਨੂੰ ਲੱਗਿਆ ਵੀ ਹਾਂਜੀ ਸਰ ਵਾਕਈ ਤੁਹਾਡੀ ਗੱਲ 'ਚ ਦਮ ਤਾਂ ਹੈਗਾ ਤੇ ਸਾਨੂੰ ਇਸ ਜਿਹੜੀ ਐਮ ਟੀ ਬੀ ਸੈੱਟ ਹੈਗਾ ਇਹਦੀ ਲੋੜ ਹੈਗੀ ਆ, ਤੇ ਤੁਸੀਂ ਬਾਈ ਇਹਨੂੰ ਜ਼ਰੂਰ ਔਡਰ ਕਰਿਓ। ਅਦਰਵਾਈਜ਼ ਕੋਈ ਚੱਕਰ ਨਹੀਂ ਹੈਗਾ, ਨਾ ਪਸੰਦ ਆਊਗਾ ਕੋਈ ਗੱਲ ਨਹੀਂ, ਇਸ ਵਾਰ ਪ੍ਰੀਲਿਮ ਆਉਣਾ ਆ, ਦੁਬਾਰਾ ਫਿਰ ਦੋ ਸਾਲਾਂ ਬਾਅਦ ਜਾਂ ਸਾਲ ਬਾਅਦ ਨੋਟੀਫਿਕੇਸ਼ਨ ਆਊਗਾ, ਦੁਬਾਰਾ ਦੇ ਕੇ ਦੇਖ ਲਿਓ।
ਕਿੱਥੇ ਅਸੀਂ ਸਾਲ ਬਾਅਦ ਦੁਬਾਰਾ ਅਟੈਂਪਟ ਕਰਨਾ, ਕਿੱਥੇ ਇੱਕ ਮਹੀਨੇ ਵਿੱਚ ਪੱਚੀ ਵਾਰ, ਛੱਬੀ ਵਾਰ ਅਸੀਂ ਉਸ ਪੇਪਰ ਨੂੰ, ਉਸ ਸ਼ੀਟ ਨੂੰ ਦੇਖ ਲੈਣਾ। ਤੁਸੀਂ ਆਪ ਦੇਖੋ ਤਜਰਬਾ ਕਿੰਨਾ ਕੰਮ ਕਰੂਗਾ। ਤੁਸੀਂ ਆਪ ਸਿਆਣੇ ਹੋ, ਉਸ ਲੈਵਲ ਤੇ ਪਹੁੰਚ ਰਹੇ ਹੋ ਕਿ ਪ੍ਰੈਕਟਿਸ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਤੇ ਉਸ ਦਿਨ ਦੀ ਪ੍ਰੈਕਟਿਸ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਸਮਾਂ ਆ ਗਿਆ, ਹੁਣ ਇਕੱਲੀ ਟੈਸਟ ਸੀਰੀਜ਼ ਨਹੀਂ, ਹੁਣ ਉਸ ਦਿਨ ਦੀ ਪ੍ਰੈਕਟਿਸ ਜ਼ਰੂਰੀ ਹੈ। ਸੋ ਉਹਦੇ ਲਈ ਐਮ ਟੀ ਬੀ ਇਸ ਤਰੀਕੇ ਦਾ, ਇਹ ਮਤਲਬ ਕਵਰ ਫੋਟੋ ਆ, ਇਹਦੇ ਵਿੱਚ ਪੱਚੀ ਪੇਪਰ ਹੋਣਗੇ ਵੀਹ ਜੀ ਐਸ ਦੇ, ਪੰਜ ਸੀ ਸੈੱਟ ਦੇ, ਤੇ ਤੁਹਾਡੇ ਘਰੇ ਪਹੁੰਚਣਗੇ। ਐਫ ਐਲ ਟੀ ਹੋਣਗੇ ਪ੍ਰੋਪਰਲੀ, ਤੁਸੀਂ ਪ੍ਰੋਪਰ ਟਾਈਮ ਵਿੱਚ ਕਰਨਾ। ਜਿਵੇਂ ਇਹਦੇ ਵਿੱਚ ਸੌ ਕੁਐਸਚਨ ਹੋਣਗੇ ਤੇ ਇਹਦੇ ਵਿੱਚ ਅੱਸੀ ਕੁਐਸਚਨ, ਜੋ ਪੇਪਰ ਪੈਟਰਨ ਆ ਸੇਮ ਮੈਂ ਤੁਹਾਨੂੰ ਦਿਖਾ ਵੀ ਦੇਣਾ, ਠੀਕ ਹੈ। ਸੋ ਆਹ ਦੇਖੋ, ਇਹ ਪੇਪਰ ਦਾ ਫਰੰਟ ਹੋਊਗਾ, ਠੀਕ ਹੈ। ਸੋ ਇੱਥੇ ਆਪਦਾ ਇਸ ਸੇਮ ਡਿਟੋ ਹੀ ਸਾਨੂੰ ਪੀ ਪੀ ਐਸ ਸੀ ਦਾ ਜੋ ਇੰਸਟਰਕਸ਼ਨ ਇੱਥੇ ਲਿਖੀਆਂ ਨੇ, ਸੇਮ ਇਦਾਂ ਦੇਖਣ ਨੂੰ ਮਿਲਣਗੀਆਂ। ਇੱਥੋਂ ਪੜ੍ਹ ਕੇ ਜਾਇਓ ਕਿਹੜਾ ਪੇਪਰ ਟਾਈਪ ਚਾਹੀਦਾ ਹੈ, ਦੋ ਸੌ ਮਾਰਕਸ ਹੋਊਗਾ, ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਸਾਰਾ ਕੁਝ ਇੱਥੇ ਲਿਖਿਆ ਹੋਇਆ, ਠੀਕ ਹੈ। ਸੋ ਇਹਨਾਂ ਨੂੰ ਇੰਸਟਰਕਸ਼ਨ ਨੂੰ ਰੀਡ ਕਰਿਓ ਪਹਿਲਾਂ ਬੈਠ ਕੇ, ਉਹੀ ਦਸ ਵੱਜ ਕੇ ਪੰਤਾਲੀ ਮਿੰਟ ਤੇ ਬਹਿ ਜਿਓ ਤੇ ਗਿਆਰਾਂ ਵਜੇ ਪੇਪਰ ਸ਼ੁਰੂ ਕਰ ਲਿਓ। ਉਸ ਤੋਂ ਬਾਅਦ ਕੁਐਸਚਨ ਪੇਪਰ ਇੱਧਰ ਅੰਗਰੇਜ਼ੀ ਹੁੰਦੀ, ਇੱਧਰ ਪੰਜਾਬੀ ਹੁੰਦੀ ਆ, ਸੇਮ ਇੱਦਾਂ ਹੀ ਹੋਊਗਾ। ਫਿਰ ਓ ਐਮ ਆਰ ਸ਼ੀਟ ਇੱਦਾਂ ਆਊਗੀ ਤੁਹਾਡੇ ਕੋਲ, ਇੱਥੇ ਤੁਸੀਂ ਆਪਦਾ ਨਾਮ ਭਰਨਾ ਆ, ਕਿੱਦਾਂ ਗੋਲੇ ਭਰਨੇ ਆ, ਸਾਨੂੰ ਉੱਥੇ ਉਹ ਦੱਸਦੇ, ਸਾਨੂੰ ਪਤਾ ਨਹੀਂ ਲੱਗਦਾ, ਮੁੜ ਕੇ ਅਸੀਂ ਘਬਰਾ ਜਾਂਦੇ ਵੀ ਇਹ ਕੀ ਹੋ ਗਿਆ। ਜੇ ਅਸੀਂ ਪਹਿਲਾਂ ਇਹ ਕੀਤਾ ਹੋਊਗਾ, ਫਿਰ ਉੱਥੇ ਮੰਗਦੇ ਨੇ ਕਿ ਵਾਈਟਨਰ ਦੇ ਦਿਓ ਜੀ, ਗਲਤ ਭਰਿਆ ਗਿਆ। ਕਈ ਵਾਰ ਵਾਈਟਨਰ ਲਾ ਕੇ ਵੀ ਮਸ਼ੀਨ ਤੁਹਾਡਾ ਰੋਲ ਨੰਬਰ ਚੈੱਕ ਨਹੀਂ ਕਰੂਗੀ, ਫਿਰ ਸਾਡੀ ਮਿਹਨਤ ਜ਼ੀਰੋ ਹੋ ਜਾਂਦੀ ਆ। ਸੋ ਇਸ ਕਰਕੇ ਇਹ ਤੁਸੀਂ ਪਹਿਲਾਂ ਹੀ ਪ੍ਰੈਕਟਿਸ ਕਰਨੀ ਆ। ਸੈੱਟ ਨੰਬਰ ਹਾਲਾਂਕਿ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਰੋਲ ਨੰਬਰ ਹਾਲਾਂਕਿ ਨਹੀਂ ਹੈਗਾ, ਲੇਕਿਨ ਕੋਈ ਵੀ ਰੋਲ ਨੰਬਰ ਇੱਥੇ ਭਰ ਕੇ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਭਰਨਾ, ਠੀਕ ਹੈ। ਡੇਟ ਵਗੈਰਾ ਹੋਗਾ, ਤੁਹਾਨੂੰ ਗੋਲੇ ਭਰਨ ਦੀ ਸਪੀਡ ਵੱਧ ਜੂਗੀ। ਇੱਥੇ ਦੱਸਿਆ ਵੀ ਇੱਦਾਂ ਨਹੀਂ ਭਰਨੇ, ਇੱਦਾਂ ਭਰਨੇ ਆ, ਤੇ ਨਾਲ ਦੀ ਨਾਲ ਮੁੜ ਕੇ ਆਨਸਰ ਆ ਜਾਣਗੇ। ਸੋ ਜੇ ਪ੍ਰੈਕਟਿਸ ਪਹਿਲਾਂ ਕਰ ਲਓਗੇ ਤਾਂ ਉਸ ਦਿਨ ਗਲਤੀਆਂ ਘੱਟ ਜਾਣਗੀਆਂ ਤੇ ਸਿਲੈਕਸ਼ਨ ਦੇ ਚਾਂਸ ਵੱਧ ਜਾਣਗੇ, ਠੀਕ ਹੈ। ਹੁਣ ਤੁਸੀਂ ਸਮਝਣਾ ਆ, ਆਪ ਕਰਨਾ। ਹਾਂ, ਇਹ ਐਫ ਐਲ ਟੀ ਆਰਡਰ ਕਰਨ ਦਾ ਤਰੀਕਾ, ਸੋ ਇਹਦੀ ਫੀਸ ਹੈਗੀ ਆ ਪੰਦਰਾਂ ਸੌ ਰੁਪਈਆ, ਇੱਕ ਟੈਸਟ ਸੱਠ ਰੁਪਏ 'ਚ ਤੁਹਾਨੂੰ ਪੈਣਾ ਆ। ਆਹ ਨੰਬਰ ਹੈ, ਇੱਥੇ ਕਾਲ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ, ਨੰਬਰ ਨੋਟ ਕਰ ਲਓ। ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਇਸ ਵੀਡੀਓ ਦੇ ਥੱਲੇ, ਉਹ ਵੀ ਦੱਸ ਦਿੰਦਾ ਆ। ਇਹ ਜੇ ਤੁਸੀਂ ਅੱਜ, ਅੱਜ ਹੈਗੀ ਨੌ ਤਰੀਕ, ਨੌ ਜਾਂ ਦਸ ਤੱਕ ਆਰਡਰ ਕਰੋਗੇ ਤੇ ਤੁਹਾਡੇ ਤੱਕ ਇਹ ਤੇਰਾਂ ਚੌਦਾਂ ਤੱਕ ਪਹੁੰਚ ਜਾਊਗਾ, ਠੀਕ ਹੈ। ਪਹਿਲਾਂ ਵੀ ਪਹੁੰਚ ਸਕਦਾ, ਜੇ ਸ਼ਹਿਰ ਦੇ ਵਿੱਚੋਂ ਪਹਿਲਾਂ ਪਹੁੰਚ ਜਾਊਗਾ, ਪਿੰਡਾਂ ਦੇ ਵਿੱਚੋਂ ਲੇਟ। ਹਾਂ, ਧਿਆਨ ਰੱਖਿਓ ਜਦੋਂ ਐਡਰੈਸ ਭਰੋਗੇ, ਆਪਦਾ ਨਾਮ, ਪਿਤਾ ਜੀ ਦਾ ਨਾਮ, phone number, email I D, ਕਿਉਂਕਿ ਇਹਦੇ ਸੋਲਿਊਸ਼ਨ ਤੁਹਾਡੀ ਈਮੇਲ I D 'ਤੇ ਹੀ ਹੋਣਗੇ, ਅੱਡਾ ਦੀ ਐਪ ਦੇ ਵਿੱਚ ਹੋਣਗੇ। ਤੁਸੀਂ ਆਪਦਾ ਜਿਹੜਾ ਹੈਗਾ ਪਿੰਨ ਕੋਡ, ਫੋਨ ਨੰਬਰ ਸਾਰਾ ਕੁਝ ਸਹੀ ਭਰਿਓ ਤਾਂ ਕਿ ਡਿਲੀਵਰੀ ਐਂਡ ਦੇ ਉੱਤੇ ਦਿੱਕਤ ਨਾ ਆਵੇ। ਬਹੁਤ ਸਾਰੇ ਬੱਚੇ ਮੁੜ ਕੇ ਗਲਤ ਭਰ ਦਿੰਦੇ, ਫਿਰ ਡਿਲੀਵਰੀ ਪ੍ਰੋਪਰ ਨਹੀਂ ਹੋ ਪਾਉਂਦੀ। ਸੋ ਉਸ ਚੀਜ਼ ਤੋਂ ਜ਼ਰੂਰ ਬਚੋ। ਤੁਹਾਨੂੰ ਮੈਂ ਲਿੰਕ ਵੀ ਦਿਖਾ ਦਿੰਦਾ, ਪਹਿਲਾਂ ਨੰਬਰ ਦਾ ਸਕਰੀਨਸ਼ਾਟ ਲੈ ਲਓ। ਸੋ ਇਹਨੂੰ ਆਰਡਰ ਕਰ ਸਕਦੇ ਹੋ। ਜੇ ਮੈਂ ਸਕਰੀਨਸ਼ਾਟ ਦੀ ਨੰਬਰ ਦੀ ਗੱਲ ਕਰ ਲਵਾਂ, ਇੱਕ ਸੈਕਿੰਡ ਮੈਨੂੰ ਦਿਓ, ਤੁਹਾਨੂੰ ਮੈਂ ਨਾ ਦਿਖਾ ਦਿੰਦਾ ਅੱਜ ਭਾਈ, ਜਸਟ ਵਨ ਸੈਕਿੰਡ। ਦੇਖੋ, ਜਿਵੇਂ ਇਹ ਵੀਡੀਓ ਖਤਮ ਹੋਊਗੀ ਨਾ, ਇਹਦੇ ਕਮੈਂਟ ਬਾਕਸ ਦੇ ਵਿੱਚ ਮੈਂ ਇਸ ਤਰੀਕੇ ਦਾ ਲਿੰਕ ਲਾ ਦੂੰਗਾ, ਜਿਵੇਂ ਇਹ ਲੱਗਾ ਹੋਇਆ।
ਆ ਦੇਖੋ, ਇੱਥੇ ਲੱਗਾ ਹੋਇਆ ਨੰਬਰ ਵੀ ਲਿਖਿਆ ਹੋਊਗਾ ਤੇ ਲਿੰਕ ਵੀ ਲੱਗਾ ਹੋਊਗਾ, ਠੀਕ ਹੈ। ਆ ਲਓ ਜੀ, ਕਲਿੱਕ ਔਨ that link. ਇੱਥੇ ਜੋ ਨੰਬਰ ਵੀ ਲਿਖਿਆ, ਲਿੰਕ ਦੇ ਉੱਤੇ ਕਲਿੱਕ ਕਰੋਗੇ ਤਾਂ ਇਸ ਤਰੀਕੇ ਨਾਲ ਤੁਹਾਡੇ ਕੋਲ ਓਪਨ ਹੋ ਜਾਊਗਾ। ਬਾਏ ਨਾਓ ਤੇ ਜਾ ਕੇ ਤੁਸੀਂ ਇੱਥੇ ਆਪਦਾ ਐਡਰੈਸ ਭਰ ਦੇਣਾ, ਨਾਮ, contact number, email I D, address ਵਗੈਰਾ ਦੇਖਣਾ ਆ। ਸੋ ਉਸ ਤੋਂ ਬਾਅਦ ਤੁਸੀਂ ਇਹਨੂੰ ਸਬਮਿਟ ਕਰ ਸਕਦੇ ਹੋ, ਯੂਪੀਆਈ ਰਾਹੀਂ ਪੇਮੈਂਟ ਕਰ ਸਕਦੇ ਹੋ। ਨੰਬਰ ਵੀ ਹੋਊਗਾ, ਐਡਰੈਸ ਵੀ ਹੋਊਗਾ, ਦੋਨੋਂ ਚੀਜ਼ਾਂ ਮੈਂ ਲਾ ਦੂੰਗਾ, ਲਿੰਕ ਵੀ ਲਾ ਦੂੰਗਾ, ਠੀਕ ਹੈ। ਸੋ ਬਾਈ, ਤਿਆਰੀ ਮਿਹਨਤ ਕਰਕੇ ਕਰੋ, ਸੱਤ ਦਸੰਬਰ ਦੀ ਵੀ ਤਿਆਰੀ ਨਾਲ ਕਰੋ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਤੁਹਾਡੀ ਸਾਲਾਂ ਦੀ ਮਿਹਨਤ ਬੇਕਾਰ ਹੋਵੇ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ ਜੀ।